ਕਿਸਾਨ ਦੋਸਤੋ, ਇੱਕ ਬਹੁਤ ਵਧੀਆ ਫੀਡ ਫਾਰਮੂਲਾ ਆਪਾਂ ਉਰੇ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਇਹ ਇਸ ਤਰ੍ਹਾਂ ਦਾ ਫੀਡ ਫਾਰਮੂਲਾ ਹੈ ਜਿਹਦੇ ਨਾਲ ਪਸ਼ੂ ਦੀਆਂ ਸਾਰੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਪਸ਼ੂ ਵੱਧ ਤੋਂ ਵੱਧ ਦੁੱਧ ਦਿੰਦਾ ਹੈ, ਅਗਲੇ ਸੂਏ ਦੇ ਵਾਸਤੇ ਆਪਣੇ ਆਪ ਨੂੰ ਸਹੀ ਸਮੇਂ ਤੇ ਤਿਆਰ ਕਰ ਲੈਂਦਾ ਹੈ, ਕੱਟਰੂ ਬਛਰੂ ਹੈ ਜਿਹੜਾ ਪੂਰੀ ਤਰ੍ਹਾਂ ਤੰਦਰੁਸਤ ਹੁੰਦਾ। ਭਾਵੇਂ ਬਾਜ਼ਾਰ ਦੇ ਵਿੱਚੋਂ ਬਹੁਤ ਸਾਰੀਆਂ ਫੀਡਾਂ ਮਿਲਦੀਆਂ ਨੇ, ਕਿਸਾਨ ਜਿਹੜੀ ਬਾਜ਼ਾਰ ਦੇ ਵਿੱਚੋਂ ਫੀਡ ਖਰੀਦ ਕੇ ਲਿਆਉਂਦੇ ਵੀ ਨੇ, ਮਹਿੰਗੀ ਤੋਂ ਮਹਿੰਗੀ ਫੀਡ ਵੀ ਵਰਤਦੇ ਨੇ, ਪਰ ਜਿਹੜਾ ਫੀਡ ਫਾਰਮੂਲਾ ਆਪਾਂ ਤੁਹਾਨੂੰ ਦੱਸਾਂਗੇ ਉਹ ਉਹ ਤੋਂ ਕਿਤੇ ਜ਼ਿਆਦਾ ਬਿਹਤਰ ਹੋਊਗਾ, ਕਿਉਂਕਿ ਇਸ ਤਰ੍ਹਾਂ ਦਾ ਜਿਹੜੀ ਖੁਰਾਕ, ਇਸ ਤਰ੍ਹਾਂ ਦਾ ਫੀਡ ਫਾਰਮੂਲਾ ਸਾਰੇ ਜ਼ਿਮੀਂਦਾਰ ਨਹੀਂ ਬਣਾਉਂਦੇ। ਜਿਹੜੇ ਜ਼ਿਮੀਂਦਾਰ ਵਧੀਆ ਤਕਨੀਕੀ ਪੱਧਰ 'ਤੇ ਕੰਮ ਕਰਦੇ ਨੇ, ਤਕਨੀਕ ਦੇ ਨਾਲ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ, ਉਹ ਜਿਹੜੀ ਫੀਡ ਆਪਣੇ ਤਰੀਕੇ ਨਾਲ ਤਿਆਰ ਕਰਦੇ ਨੇ। ਸੋ ਇੱਥੇ ਆਪਾਂ ਤੁਹਾਨੂੰ ਇਸ ਤਰ੍ਹਾਂ ਦਾ ਫੀਡ ਫਾਰਮੂਲਾ ਦੱਸਾਂਗੇ ਜਿਹਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਤੱਤ ਪਸ਼ੂ ਨੂੰ ਮਿਲ ਜਾਣਗੇ, ਵੱਧ ਤੋਂ ਵੱਧ ਤੱਤ ਪਸ਼ੂ ਨੂੰ ਮਿਲਣਗੇ, ਤਾਂ ਪਸ਼ੂ ਆਪਣੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਕੇ ਵੱਧ ਤੋਂ ਵੱਧ ਦੁੱਧ ਦਊ ਅਤੇ ਸਹੀ ਸਮੇਂ 'ਤੇ ਜਿਹੜਾ ਨਵੇਂ ਦੁੱਧ ਹੋ ਜੂ। ਇਹੀ ਆਪਾਂ ਨੂੰ ਡੇਅਰੀ ਫਾਰਮਿੰਗ ਦੇ ਵਿੱਚ ਕਾਮਯਾਬ ਹੋਣ ਦੇ ਵਾਸਤੇ ਜ਼ਰੂਰੀ ਹੁੰਦਾ। ਅਤੇ ਜਿਹੜੀ ਖੁਰਾਕ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਵਿੱਚ ਵੱਧ ਤੋਂ ਵੱਧ ਤੱਤ ਮਿਲਣਗੇ ਅਤੇ ਇੱਕ ਤਰ੍ਹਾਂ ਦਾ ਅਨਾਜ ਨਹੀਂ ਦੱਸਦੇ, ਇੱਕ ਤਰ੍ਹਾਂ ਦੀ ਖਲ ਨਹੀਂ ਦੱਸਦੇ, ਕਿਉਂਕਿ ਜੇ ਇੱਕ ਤਰ੍ਹਾਂ ਦਾ ਅਨਾਜ ਆਪਾਂ ਵਰਤਦੇ ਹਾਂ, ਆਪਾਂ ਨੂੰ ਪਤਾ ਵੀ ਇੱਕੋ ਹੀ ਤਰ੍ਹਾਂ ਦੇ ਅਨਾਜ ਦੇ ਨਾਲ ਪਸ਼ੂ ਨੂੰ ਇੱਕ ਤਰ੍ਹਾਂ ਦੇ ਤੱਤ ਮਿਲਦੇ ਨੇ ਅਤੇ ਕੁਝ ਹੋਰ ਤੱਤਾਂ ਦੀ ਘਾਟ ਆ ਜਾਂਦੀ ਹੈ, ਉਹਦੀ ਵਜ੍ਹਾ ਨਾਲ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ, ਤਾਂ ਪਸ਼ੂ ਦਾ ਦੁੱਧ ਘੱਟ ਜਾਂਦਾ। ਇਸੇ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਜ਼ਿਮੀਂਦਾਰ ਗਰਮੀਆਂ ਦੇ ਵਿੱਚ ਸਰ੍ਹੋਂ ਦੀ ਖਲ ਵਰਤਦੇ ਨੇ, ਸਰਦੀਆਂ ਦੇ ਵਿੱਚ ਜ਼ਿਆਦਾਤਰ ਜ਼ਿਮੀਂਦਾਰ ਜਿਹੜੀ ਵੜੇਵਿਆਂ ਦੀ ਖਲ ਵਰਤੀ ਜਾਂਦੇ ਨੇ। ਸੋ ਇੱਕੋ ਹੀ ਤਰ੍ਹਾਂ ਦੀਆਂ ਜਦੋਂ ਆਪਾਂ ਚੀਜ਼ਾਂ ਵਰਤੀ ਜਾਂਦੇ ਹਾਂ, ਪਸ਼ੂ ਨੂੰ ਇੱਕੋ ਤਰ੍ਹਾਂ ਦੇ ਤੱਤ ਮਿਲਦੇ ਨੇ। ਸੋ ਇਹ ਜਿਹੜਾ ਫੀਡ ਫਾਰਮੂਲਾ, ਇਹਦੇ ਵਿੱਚ ਵੱਖ-ਵੱਖ ਆਪਾਂ ਚੀਜ਼ਾਂ ਐਡ ਕਰਾਂਗੇ, ਵੱਖ-ਵੱਖ ਅਨਾਜ ਐਡ ਕਰਾਂਗੇ, ਇਸੇ ਤਰ੍ਹਾਂ ਵੱਖ-ਵੱਖ ਜਿਹੜੀ ਖਲ ਵੀ ਆਪਾਂ ਇਹਦੇ ਵਿੱਚ ਵਰਤੋਂ ਕਰਾਂਗੇ ਤਾਂ ਕਿ ਪਸ਼ੂ ਨੂੰ ਸਾਰੇ ਤਰ੍ਹਾਂ ਦੇ ਤੱਤ ਮਿਲਦੇ ਰਹਿਣ। ਅਤੇ ਭਾਵੇਂ ਥੋੜ੍ਹਾ ਜਿਹਾ ਮਹਿੰਗਾ ਹੋ ਸਕਦਾ, ਪਰ ਇਹਨੂੰ ਮਹਿੰਗਾ ਨਾ ਗਿਣੀਏ ਆਪਾਂ, ਕਿਉਂਕਿ ਜਿਹੜਾ ਕੰਮ ਪੰਜ ਛੇ ਕਿੱਲੋ ਫੀਡ ਨੇ ਕਰਨਾ, ਇਹਦੇ ਨਾਲ ਉਹ ਤਿੰਨ ਚਾਰ ਕਿੱਲੋ ਨਾਲ ਹੀ ਆਪਣਾ ਕੰਮ ਬਣ ਜਾਣਾ, ਉਸ ਤੋਂ ਸਸਤਾ ਹੀ ਪਊ, ਮਹਿੰਗਾ ਨਹੀਂ ਪੈਂਦਾ, ਕਿਉਂਕਿ ਸਰੀਰਕ ਜ਼ਰੂਰਤਾਂ ਜਿਹੜੀਆਂ ਪਸ਼ੂ ਦੀਆਂ ਬਹੁਤ ਚੰਗੀ ਤਰ੍ਹਾਂ ਪੂਰੀਆਂ ਕਰ ਦਿੰਦਾ। ਸੋ ਇਹ ਤੁਸੀਂ ਇਹਨੂੰ ਨੋਟ ਕਰ ਲਓ ਕਾਪੀ ਪੈਨ ਲੈ ਕੇ ਅਤੇ ਇਕੱਲੀ ਇਕੱਲੀ ਗੱਲ ਨੂੰ ਧਿਆਨ ਨਾਲ ਜਿਹੜਾ ਲਿਖ ਲਿਓ। ਸੋ ਸਭ ਤੋਂ ਪਹਿਲਾਂ ਤਾਂ ਵੀ ਜਿੰਨੇ ਕਿਸਾਨ ਵੀਰ ਪਹਿਲੀ ਵਾਰ ਚੈਨਲ 'ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਜਿਹੜੀ ਸਾਂਝੀ ਹੋ ਜਾਵੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਫੀਡ ਦੇ ਵਿੱਚ ਆਪਾਂ ਜਿਹੜੇ ਅਨਾਜ ਪਾਉਣੇ ਨੇ, ਕਿਉਂਕਿ ਆਮ ਕਰਕੇ ਜਿਹੜੀ ਫੀਡ ਦੇ ਵਿੱਚ ਅਨਾਜ ਮੱਕੀ ਵਰਤੀ ਜਾਂਦੀ ਆ ਜਾਂ ਆਪਣੇ ਕੋਲੇ ਘਰਾਂ 'ਚ ਕਣਕ ਹੁੰਦੀ ਆ, ਇਹ ਚੀਜ਼ ਆਪਾਂ ਵਰਤ ਲੈਂਦੇ ਹਾਂ। ਹੁਣ ਜਦੋਂ ਆਪਣੇ ਕੋਲੇ ਮੱਕੀ ਆਪਾਂ ਮੱਕੀ ਪਾਈ ਜਾਂਦੇ ਹਾਂ, ਜਦੋਂ ਆਪਣੇ ਕੋਲੇ ਕਣਕ ਹੈ ਕਣਕ ਪਾਈ ਜਾਂਦੇ ਹਾਂ, ਅਤੇ ਪਸ਼ੂ ਨੂੰ ਇੱਕੋ ਹੀ ਤਰ੍ਹਾਂ ਦਾ ਜਿਹੜਾ ਤੱਤ ਫਿਰ ਮਿਲਦੇ ਨੇ। ਪਰ ਆਪਾਂ ਉਰੇ ਕੀ ਕਰਨਾ, ਆਪਾਂ ਜਿਹੜੇ ਅਨਾਜ ਵੱਧ ਤੋਂ ਵੱਧ ਜੇ ਉਹਦੇ ਵਿੱਚ ਵਰਤੋਂ ਕਰਾਂਗੇ, ਜ਼ਿਆਦਾ ਬਹੁਤ ਜ਼ਿਆਦਾ ਰੇਟਾਂ ਦੇ ਵਿੱਚ ਫਰਕ ਨਹੀਂ ਹੈਗਾ, ਇਹਨਾਂ ਦੇ ਨੇੜੇ ਤੇੜੇ ਹੀ ਰੇਟ ਨੇ, ਪਰ ਇਹਦੇ ਵਿੱਚੋਂ ਪਸ਼ੂ ਨੂੰ ਵੱਖ-ਵੱਖ ਤੱਤ ਜ਼ਰੂਰ ਮਿਲਣਗੇ। ਹੁਣ ਆਪਾਂ ਚਾਲੀ ਕਿਲੋ ਅਨਾਜ ਇਹਦੇ ਵਿੱਚ ਐਡ ਕਰਾਂਗੇ, ਇਹ ਬਰਾਬਰ ਮਾਤਰਾ ਦੇ ਵਿੱਚ ਲਵਾਂਗੇ। ਦਸ ਕਿਲੋ ਮੱਕੀ, ਦਸ ਕਿਲੋ ਕਣਕ ਅਤੇ ਦਸ ਕਿਲੋ ਹੀ ਜੌਂ, ਦਸ ਕਿਲੋ ਬਾਜਰਾ। ਹੁਣ ਇਹ ਚਾਰੇ ਚੀਜ਼ਾਂ ਚਾਲੀ ਕਿਲੋ ਬਣ ਜਾਣਗੀਆਂ। ਇਹਦੇ ਨਾਲ ਜਿਹੜਾ ਪਸ਼ੂ ਦੇ ਅਨਾਜ ਤਾਂ ਪਸ਼ੂ ਨੂੰ ਪੂਰੀ ਮਾਤਰਾ ਵਿੱਚ ਮਿਲ ਜਾਣਾ। ਅਨਾਜ ਤੋਂ ਪਸ਼ੂ ਨੂੰ ਕਾਰਬੋਹਾਈਡਰੇਟ ਮਿਲਦਾ। ਕਾਰਬੋਹਾਈਡਰੇਟ ਪਸ਼ੂ ਨੂੰ ਸਰੀਰਕ ਜ਼ਰੂਰਤਾਂ ਵਾਸਤੇ, ਐਨਰਜੀ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸੋ ਇਹ ਜਦੋਂ ਆਪਾਂ ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਅਨਾਜ ਉਹਦੀ ਖੁਰਾਕ 'ਚ ਸ਼ਾਮਲ ਕਰਾਂਗੇ ਤਾਂ ਇਹਨੂੰ ਇੱਕ ਚੰਗੀ ਕਿਸਮ ਦੇ ਕਾਰਬੋਹਾਈਡਰੇਟ ਮਿਲਣਗੇ, ਜਿਹੜੇ ਪਸ਼ੂ ਦੀਆਂ ਸਾਰੀਆਂ ਹੀ ਸਰੀਰਕ ਜ਼ਰੂਰਤਾਂ ਸਹੀ ਸਮੇਂ 'ਤੇ ਸਹੀ ਵੇਲੇ ਨਾਲ ਘੱਟ ਕੀਮਤ ਦੇ ਵਿੱਚ ਪੂਰੀਆਂ ਕਰ ਦੇਣਗੇ। ਦੂਸਰੇ ਨੰਬਰ 'ਤੇ ਆਪਾਂ ਨੂੰ ਪਸ਼ੂ ਦੀ ਖੁਰਾਕ ਦੇ ਵਿੱਚ ਸ਼ਾਮਲ ਕਰਨੀ ਪੈਂਦੀ ਹੈ ਖਲ। ਖਲ ਆਪਾਂ ਤੀਹ ਕਿਲੋ ਦੇ ਲਗਭਗ ਉਰੇ ਖਲ ਉਹਦੇ ਵਿੱਚ ਐਡ ਕਰਾਂਗੇ। ਖਲ ਪ੍ਰੋਟੀਨ ਵਾਸਤੇ ਆਪਾਂ ਵਰਤਦੇ ਹਾਂ। ਪ੍ਰੋਟੀਨ ਪਸ਼ੂ ਨੂੰ ਦੁੱਧ ਦੇ ਵਾਸਤੇ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸਾਰਾ ਮਤਲਬ ਪਸ਼ੂ ਦਾ ਜਿਹੜਾ ਜ਼ਿਆਦਾ ਜ਼ਰੂਰੀ ਉਹ ਹੈ ਪ੍ਰੋ ਦੁੱਧ ਵਾਸਤੇ ਪ੍ਰੋਟੀਨ ਦੀ ਲੋੜ ਹੈ। ਪ੍ਰੋਟੀਨ ਨਾਲ ਸਰੀਰ ਦੇ ਵਿੱਚ ਵੀ ਕੁਝ ਹਿੱਸਿਆਂ ਦੇ ਵਿੱਚ ਵਰਤੀ ਜਾਂਦੀ ਹੈ ਇਹ, ਅਤੇ ਪ੍ਰੋਟੀਨ ਆਪਾਂ ਖਲਾਂ ਤੋਂ ਲੈਂਦੇ ਹਾਂ। ਹੁਣ ਪ੍ਰੋਟੀਨ ਜੇ ਇੱਕੋ ਹੀ ਕਿਸਮ ਦੀ ਖਲ ਵਰਤਦੇ ਹਾਂ, ਜਿਵੇਂ ਆਮ ਦੇਖੋ ਤੁਸੀਂ ਗਰਮੀਆਂ ਦੇ ਵਿੱਚ ਪਸ਼ੂ ਪਾਲਕ ਨੇ ਜਿਹੜੇ ਸਰ੍ਹੋਂ ਦੀ ਖਲ ਵਰਤਦੇ ਨੇ ਅਤੇ ਸਰਦੀਆਂ ਦੇ ਵਿੱਚ ਵੜੇਵਿਆਂ ਦੀ ਖਲ ਵਰਤਦੇ ਨੇ। ਬਹੁਤ ਥੋੜ੍ਹੇ ਜ਼ਿਮੀਂਦਾਰ ਹੋਣਗੇ ਜਿਹੜੇ ਖਲਾਂ ਵੱਖ-ਵੱਖ ਤਰ੍ਹਾਂ ਦੀਆਂ ਵਰਤਦੇ ਨੇ। ਆਪਾਂ ਉਰੇ ਚਾਰ ਤਰ੍ਹਾਂ ਦੀ ਖਲ ਜਿਹੜੀ ਇਹਦੇ ਵਿੱਚ ਦੱਸਾਂਗੇ। ਤੀਹ ਕਿਲੋ ਖਲ ਆਪਾਂ ਵਰਤਣੀ ਆ। ਦਸ ਕਿਲੋ ਖਲ ਸਰ੍ਹੋਂ ਦੀ ਪਾਓ, ਦਸ ਕਿਲੋ ਖਲ ਜਿਹੜੀ ਵੜੇਵਿਆਂ ਦੀ ਪਾਓ ਅਤੇ ਪੰਜ ਕਿਲੋ ਖਲ ਸੋਇਆਬੀਨ ਦੀ, ਕਿਉਂਕਿ ਸੋਇਆਬੀਨ ਦੀ ਖਲ ਦੇ ਵਿੱਚ ਇੱਕ ਬਹੁਤ ਵਧੀਆ ਕਿਸਮ ਦਾ ਪ੍ਰੋਟੀਨ ਹੁੰਦਾ, ਜ਼ਿਆਦਾ ਪ੍ਰੋਟੀਨ ਹੁੰਦਾ। ਅਤੇ ਨਾਲ ਹੀ ਜਿਹੜੀ ਪੰਜ ਕਿਲੋ ਖਲ, ਸੌਰੀ, ਪੰਜ ਕਿਲੋ ਖਲ ਸੋਇਆਬੀਨ ਦੀ, ਪੰਜ ਕਿਲੋ ਹੀ ਖਲ ਸੂਰਜਮੁਖੀ ਦੀ। ਸੋ ਇਹ ਤੀਹ ਕਿਲੋ ਹੋ ਜਾਣਾ। ਅਤੇ ਇਹਦੇ ਨਾਲ ਕੀ ਆ, ਅਲੱਗ-ਅਲੱਗ ਜਿਹੜੀ ਪ੍ਰੋਟੀਨ ਦਾ ਸੋਰਸ ਅਲੱਗ-ਅਲੱਗ ਜਗ੍ਹਾ ਤੋਂ ਆਪਾਂ ਲਵਾਂਗੇ, ਇਹ ਇੱਕ ਵਧੀਆ ਕਿਸਮ ਦਾ ਪ੍ਰੋਟੀਨ ਤਿਆਰ ਹੋ ਜਾਂਦਾ। ਭਾਵੇਂ ਖਰਚੇ ਦੇ ਵਿੱਚ ਕੋਈ ਬਹੁਤ ਜ਼ਿਆਦਾ ਵੱਡਾ ਅੰਤਰ ਨਹੀਂ ਆਉਂਦਾ। ਸੋਇਆਬੀਨ ਦੀ ਖਲ ਅਤੇ ਥੋੜ੍ਹੀ ਬਾਹਲੀ ਇਹਦੀ ਖਲਾਂ ਦੇ ਵਿੱਚ ਫਰਕ ਹੋਣਾ ਰੇਟ ਦਾ, ਬਾਕੀ ਖਲਾਂ ਤਾਂ ਬਰਾਬਰ ਜਿਹੀ ਆਉਂਦੀਆਂ ਨੇ। ਅਤੇ ਇਹ ਜਿਹੜਾ ਜਦੋਂ ਆਪਾਂ ਤੀਹ ਕਿਲੋ ਇਹ ਖਲ ਇਹਦੇ ਵਿੱਚ ਐਡ ਕਰਾਂਗੇ, ਇਹਦੇ ਨਾਲ ਪ੍ਰੋਟੀਨ ਇੱਕ ਬਹੁਤ ਵਧੀਆ ਕਿਸਮ ਦਾ ਪ੍ਰੋਟੀਨ ਜਿਹੜਾ ਪਸ਼ੂ ਨੂੰ ਮਿਲਦਾ। ਤੀਜੀ ਜਿਹੜੀ ਵੱਡੀ ਚੀਜ਼ ਹੁੰਦੀ ਹੈ, ਇਹਦੇ ਵਿੱਚ ਆਪਾਂ ਚੋਕਰ ਵਰਤਦੇ ਹਾਂ। ਚੋਕਰ ਆਪਾਂ ਦੇਖਿਆ ਵੀ ਰਾਈਸ ਬਰਾ ਚੋਕਰ ਦੀ ਥਾਂ 'ਤੇ ਆਮ ਜ਼ਿਆਦਾ ਰਾਈਸ ਬਰਾਨ ਵਰਤ ਲੈਂਦੇ ਨੇ, ਜਿਹੜਾ ਜਿਹਨੂੰ ਆਪਾਂ ਚੌਲਾਂ ਦੀ ਪਾਲਸ਼ ਕਹਿੰਦੇ ਹਾਂ। ਇਹਦੇ ਵਿੱਚ ਆਪਾਂ ਉਰੇ ਕੀ ਕਰਾਂਗੇ, ਜਿਹੜਾ ਸਤਾਈ ਕਿਲੋ ਇਹ ਚੀਜ਼ਾਂ ਆਪਾਂ ਵਰਤਾਂਗੇ ਉਰੇ। ਅੱਠ ਕਿਲੋ ਛੋਲਿਆਂ ਦਾ ਛਿਲਕਾ ਜਾਂ ਛੋਲਿਆਂ ਦੀ ਚੂਰੀ, ਜੇ ਛੋਲਿਆਂ ਦੀ ਚੂਰੀ ਮਿਲ ਜਾਵੇ ਵਧੀਆ, ਕਿਉਂਕਿ ਉਹਦੇ ਵਿੱਚ ਟੁੱਟੇ ਫੁੱਟੇ ਜਿਹੜੇ ਛੋਲੇ ਹੁੰਦੇ ਨੇ ਅਤੇ ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਤਾਕਤ ਮਿਲਦੀ ਹੈ। ਅਤੇ ਨਾਲ ਹੀ ਕਣਕ ਦਾ ਛਿਲਕਾ ਜਾਂ ਕਣਕ ਦੀ ਚੂਰੀ, ਇਹ ਨੌ ਕਿਲੋ ਲੈ ਲਓ। ਦੋਏ ਚੀਜ਼ਾਂ ਸਤਾਰਾਂ ਕਿਲੋ ਹੋ ਜਾਣਗੀਆਂ। ਅਤੇ ਨਾਲ ਇਹਦੇ ਵਿੱਚ ਦਸ ਕਿਲੋ ਰਾਈਸ ਬਰਾਨ, ਜਿਹਨੂੰ ਆਪਾਂ ਚੌਲਾਂ ਦੀ ਪਾਲਸ ਕਹਿੰਦੇ ਹਾਂ। ਜਿਹੜੀ ਬਾਜ਼ਾਰ ਦੇ ਵਿੱਚੋਂ ਫੀਡ ਆਉਂਦੀ ਹੈ, ਸਾਰੀ ਦੇ ਵਿੱਚੋਂ ਤੇਲ ਕੱਢਿਆ ਹੁੰਦਾ, ਪਰ ਇਹ ਇੱਥੋਂ ਤੁਸੀਂ ਪਿਓਰ ਚੌਲਾਂ ਦੀ ਪਾਲਸ ਲਵੋ, ਇਹਦੇ ਨਾਲ ਜਿਹੜੀ ਆਪਣੀ ਚਕਨਾਈ ਵਾਲਾ, ਚਰਬੀ ਵਾਲਾ ਜਿਹੜਾ ਚੱਕਰ ਉਹ ਵੀ ਪੂਰਾ ਹੋ ਜਾਂਦਾ। ਅਤੇ ਇਹ ਤਿੰਨੇ ਚੀਜ਼ਾਂ ਰਲਾ ਕੇ ਸਤਾਈ ਕਿਲੋ ਸਮਾਨ ਬਣ ਜਾਣਾ। ਸੋ ਇਹ ਚੋਕਰ ਦੀ ਜਗ੍ਹਾ ਆਪਣਾ ਪੂਰਾ ਹੋ ਗਿਆ। ਹੁਣ ਪਿੱਛੇ ਬਚ ਜਾਂਦਾ ਤਿੰਨ ਕਿਲੋ। ਆਪਾਂ ਮਿਨਰਲ ਮਿਕਸਚਰ ਦੋ ਕਿਲੋ ਬਹੁਤ ਵਧੀਆ ਕੁਆਲਿਟੀ ਦਾ ਆਪਾਂ ਪਾਉਣਾ, ਤਾਂ ਕਿ ਆਪਾਂ ਨੂੰ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ, ਫਾਸਫੋਰਸ ਹੈ, ਪੋਟਾਸ਼ੀਅਮ ਹੈ, ਕੈ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਆਇਰਨ ਹੈ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਪਸ਼ੂ ਬੋਲਦਾ ਨਹੀਂ, ਇਹ ਆਪਾਂ ਉਹਦੇ ਨਾਲ ਹੀ ਉਹਨੂੰ ਦੇ ਦੇਣਾ। ਦੋ ਕਿਲੋ ਇਸੇ ਖੁਰਾਕ ਦੇ ਵਿੱਚ ਐਡ ਕਰ ਦਿਓ। ਤੀਸਰਾ ਇੱਕ ਕਿਲੋ ਪਾ ਦਿਓ ਇਹਦੇ ਵਿੱਚ ਲੂਣ, ਅਤੇ ਆਪਾਂ ਨੂੰ ਜਿਹੜਾ ਸੋਡੀਅਮ ਕਲੋਰਾਈਡ ਜਾਂ ਲੂਣ ਦੇ ਨਾਲ ਆਪਾਂ ਨੂੰ ਪਤਾ ਵੀ ਕਿੰਨੀਆਂ ਚੀਜ਼ਾਂ ਦੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ ਪਸ਼ੂ ਦੇ ਅੰਦਰ, ਖਾਣ ਪੀਣ ਦੀ ਜਿਹੜੀ ਖੁਰਾਕ ਹਾਜ਼ਮ ਹੋ ਜਾਂਦੀ ਹੈ ਇਹਦੇ ਨਾਲ ਸੌਖੀ। ਅਤੇ ਇਸ ਤਰ੍ਹਾਂ ਦੀ ਜੇ ਆਪਾਂ ਖੁਰਾਕ ਬਣਾਵਾਂਗੇ ਤਾਂ ਇੱਕ ਸੰਪੂਰਨ ਤੰ ਮਤਲਬ ਖੁਰਾਕ ਹੋਊਗੀ, ਜਿਹੜੀ ਬਾਜ਼ਾਰ ਦੇ ਵਿੱਚੋਂ ਜਿੰਨੀਆਂ ਵੀ ਆਪਾਂ ਖੁਰਾਕਾਂ ਲੈਂਦੇ ਹਾਂ ਉਹਨਾਂ ਦੇ ਨਾਲੋਂ ਇਹਦੇ ਵਿੱਚ ਜ਼ਿਆਦਾ ਤੱਤ ਹੋਣਗੇ। ਸੀਰਾ ਆਪਾਂ ਨੂੰ ਨਹੀਂ ਆਪਾਂ ਪਾ ਸਕਦੇ ਜੇ ਘਰ ਦੇ ਵਿੱਚ ਆਪਾਂ ਬਣਾਉਂਦੇ ਹਾਂ, ਆਪਣੇ ਕੋਲੇ ਸੀਰਾ ਨਹੀਂ, ਕਿਉਂਕਿ ਇਹ ਥੋੜ੍ਹੀ ਮਾਤਰਾ ਦੇ ਵਿੱਚ ਮਿਲਦਾ ਨਹੀਂ। ਸੋ ਇਹ ਆਪਾਂ ਨਹੀਂ ਇਹਦੇ 'ਚ ਪਾਉਣਾ ਅਤੇ ਨਾ ਹੀ ਆਪਾਂ ਨੂੰ ਮਿਲਦਾ। ਜਿਹੜੀਆਂ ਵੱਡੀਆਂ ਕੰਪਨੀਆਂ ਆਪਾਂ ਦੇਖਦੇ ਹਾਂ ਜਿਨ੍ਹਾਂ ਦੀ ਫੀਡ ਬਾਜ਼ਾਰਾਂ 'ਚ ਆਉ ਬਾਜ਼ਾਰ 'ਚ ਆਉਂਦੀ ਹੈ, ਉਹਦੇ ਵਿੱਚ ਡੀ ਐਲਡ ਅਤੇ ਸੀਰਾ ਹੀ ਵੱਡੀ ਮਾਤਰਾ 'ਚ ਪਾਇਆ ਜਾਂਦਾ, ਉਹਦੇ ਨਾਲ ਫੀਡ ਥੋੜ੍ਹੀ ਮਿੱਠੀ ਹੋ ਜਾਂਦੀ ਹੈ, ਪਸ਼ੂ ਉਹਨੂੰ ਜ਼ਿਆਦਾ ਖਾਂਦਾ। ਪਰ ਹੁਣ ਜਿਹੜੀ ਆਪਾਂ ਫੀਡ ਤਿਆਰ ਕੀਤੀ ਆ, ਇਹਦੇ ਵਿੱਚ ਅਨਾਜ ਨੇ ਜਿਹੜੇ ਉਹ ਵੱਖ ਵੱਖ ਆਪਾਂ ਲਏ ਨੇ, ਇਸੇ ਤਰ੍ਹਾਂ ਫੀਡ ਵੱਖ ਵੱਖ, ਸੌਰੀ ਖਲ ਅਲੱਗ ਅਲੱਗ ਉਹਦੇ ਤੋਂ ਲਈ ਹੈ ਅਤੇ ਚੋਕਰ, ਇਹ ਤਿੰਨੇ ਚੀਜ਼ਾਂ ਦੇ ਵਿੱਚ ਹਰ ਚੀਜ਼ ਦੇ ਵਿੱਚ ਵੱਖਰੀਆਂ ਵੱਖਰੀਆਂ ਚੀਜ਼ਾਂ ਐਡ ਕੀਤੀਆਂ ਗਈਆਂ ਨੇ। ਇਹ ਇੱਕ ਸੰਪੂਰਨ ਖੁਰਾਕ ਬਣ ਜਾਂਦੀ ਹੈ, ਇਹਦੇ ਵਿੱਚ ਪੂਰੀ ਤਰ੍ਹਾਂ ਦੇ ਤੱਤ ਹੁੰਦੇ ਨੇ। ਹੁਣ ਜੇ ਇਸ ਤਰ੍ਹਾਂ ਦੀ ਖੁਰਾਕ ਆਪਾਂ ਪਸ਼ੂ ਨੂੰ ਦੇਣੀ ਸ਼ੁਰੂ ਕਰਾਂਗੇ ਤਾਂ ਪਸ਼ੂ ਦੀਆਂ ਸਾਰੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਨੇ। ਜਦੋਂ ਸਰੀਰਕ ਜ਼ਰੂਰਤਾਂ ਪੂਰੀਆਂ ਹੋ ਗਈਆਂ ਤਾਂ ਪਸ਼ੂ ਫਿਰ ਜਿਹੜਾ ਦੁੱਧ ਵਾਲੇ ਪਾਸੇ ਨੂੰ ਆ ਜਾਂਦਾ। ਜੇ ਖੁਰਾਕ ਦੇ ਵਿੱਚ ਜਿਹੜੀ ਚੀਜ਼ ਆਪਾਂ ਪੂਰੀ ਪਾਉਂਦੇ ਹਾਂ, ਜੇ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਜਿੰਨਾ ਚਿਰ ਪੂਰੀਆਂ ਨਹੀਂ ਹੁੰਦੀਆਂ, ਉਨਾ ਚਿਰ ਉਹ ਦੁੱਧ ਵਾਲੇ ਪਾਸੇ ਨਹੀਂ ਆਉਂਦਾ। ਸੋ ਜਦੋਂ ਇਹ ਆਪਾਂ ਖੁਰਾਕ ਪਸ਼ੂ ਨੂੰ ਦੇਣੀ ਸ਼ੁਰੂ ਕਰਾਂਗੇ ਤਾਂ ਉਹਦੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਪੂਰੀ ਮਾਤਰਾ 'ਚ ਉਹ ਦੁੱਧ ਦਊ ਅਗਲੇ ਸੂਏ ਦੇ ਵਾਸਤੇ, ਕਿਉਂਕਿ ਉਹਦੇ ਵਿੱਚ ਖੁਰਾਕੀ ਤੱਤਾਂ ਦੀ ਪੂਰੀ ਘਾਟ, ਕੋਈ ਖੁਰਾਕ ਦੀ ਤੱਤ ਦੀ ਘਾਟ ਨਹੀਂ ਆਉਂਦੀ ਅਤੇ ਸਹੀ ਸਮੇਂ 'ਤੇ ਉਹ ਨਵੇਂ ਦੁੱਧ ਜਿਹੜਾ ਆਪਣੇ ਆਪ ਪਸ਼ੂ ਹੋ ਜਾਂਦਾ ਅਤੇ ਕੱਟਰੂ ਬਛਰੂ ਜਿਹੜਾ ਉਹ ਤੰਦਰੁਸਤ ਹੋਣਾ, ਜਿਹੋ ਜਿਹੀ ਖੁਰਾਕ ਦਾ ਕੁਛ ਹਿੱਸਾ ਕੱਟਰੂ ਨੂੰ ਵੀ ਜਾਣਾ, ਬਛਰੂ ਨੂੰ ਵੀ ਜਾਣਾ, ਸੋ ਉਹ ਜਿਹੜਾ ਆਪਾਂ ਨੂੰ ਪੂਰਾ ਤੰਦਰੁਸਤ ਮਿਲੂਗਾ। ਸੋ ਜੇ ਇਸ ਤਰ੍ਹਾਂ ਦੀ ਫੀਡ ਆਪਾਂ ਬਣਾਵਾਂਗੇ, ਇਹ ਬਾਜ਼ਾਰ ਤੋਂ ਇਹਦੇ ਤਰ੍ਹਾਂ ਦੀ ਆਪਾਂ ਨੂੰ ਫੀਡ ਨਹੀਂ ਮਿਲ ਸਕਦੀ। ਇਹ ਆਪਾਂ ਖੁਦ ਆਪਣੇ ਤਰੀਕੇ ਦੇ ਨਾਲ ਇਹਨੂੰ ਤਿਆਰ ਕਰਾਂਗੇ, ਭਾਵੇਂ ਥੋੜ੍ਹੀ ਬਾਹਲੀ ਮਹਿੰਗੀ ਜ਼ਰੂਰ ਪੈ ਸਕਦੀ ਹੈ, ਪਰ ਇਹਦੇ ਵਿੱਚ ਉਹ ਤੱਤ ਨੇ ਜਿਹੜੇ ਹੋਰ ਆਪਾਂ ਨੂੰ ਬਾਜ਼ਾਰ 'ਚੋਂ ਮਿਲਦੀ ਫੀਡ 'ਚੋਂ ਨਹੀਂ ਮਿਲ ਸਕਦੇ। ਜੇ ਮਿਲਣਗੇ ਤਾਂ ਉਹ ਫਿਰ ਬਹੁਤ ਜ਼ਿਆਦਾ ਮਹਿੰਗੀਆਂ ਹੋ ਜਾਣਗੀਆਂ। ਸੋ ਉਹਨਾਂ ਨਾਲੋਂ ਇਹ ਵਧੀਆ ਤਰੀਕਾ ਵੀ ਆਪਾਂ ਆਪਣੀ ਦੇਖ ਰੇਖ ਦੇ ਵਿੱਚ ਇਹਨੂੰ ਫੀਡ ਨੂੰ ਤਿਆਰ ਕਰਾਈਏ ਅਤੇ ਪਸ਼ੂ ਨੂੰ ਜਿਹੜਾ ਤਾਂ ਪਸ਼ੂ ਤੰਦਰੁਸਤ ਰਹਿਣ, ਵੱਧ ਤੋਂ ਵੱਧ ਜਿਹੜਾ ਦੁੱਧ ਆਪਾਂ ਉਹਨਾਂ ਤੋਂ ਲਈਏ।